ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਤੇ ਕਿਸਾਨ ਭਰਾਵੋ, ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ, ਇਹ ਬੜੀਆਂ ਧਿਆਨ ਦੇਣ ਯੋਗ ਗੱਲਾਂ ਤੇ ਇਹ ਚੀਜ਼ਾਂ ਜਿਹੜੀਆਂ ਆਪਾਂ, ਕਿਉਂਕਿ ਹੁਣ ਜਿਹੜਾ ਮੌਸਮ ਆ ਥੋੜਾ ਖੁਸ਼ਕ ਮੌਸਮ ਆ, ਤੇ ਕਈ ਕਿਸਾਨ ਭਰਾ ਮੇਰੇ ਜਿਹੜੇ ਕੀ ਕਰਦੇ ਆ, ਉਹ ਝੋਨਿਆਂ 'ਚੋਂ ਪਾਣੀ ਜਿਹੜਾ ਸੁਕਾ ਰਹੇ ਆ। ਤੇ ਕਿਉਂਕਿ ਉਹ ਪਾਣੀ ਜਿਹੜਾ ਸੁਕਾਓ ਨਾ, ਇੰਚ ਦੋ ਇੰਚ ਜਿਹੜਾ ਪਾਣੀ ਖੜਾ ਰਹਿਣ ਦਿਓ ਉਹ 'ਚ, ਕਿਉਂਕਿ ਆਪਣੇ ਜਿਹੜੇ ਝੋਨੇ ਹੈਗੇ ਗੱਭੇ ਦੇ, ਤੇ ਉਹਦੇ ਲਈ ਉਹਨਾਂ ਨੂੰ ਜਿਹੜੇ ਮਤਲਬ ਕਿ ਪਾਣੀ ਦੀ ਬਹੁਤ ਜ਼ਰੂਰਤ ਆ, ਠੀਕ ਆ। ਤੇ ਪਾਣੀ ਤਕਰੀਬਨ ਜਮਾਂ ਨਾ ਸੁਕਾਓ, ਠੀਕ ਆ, ਇੰਚ ਦੋ ਇੰਚ ਪਾਣੀ ਉਹ 'ਚ ਹੋਣਾ ਚਾਹੀਦਾ ਝੋਨੇ 'ਚ। ਇੱਕ ਤਾਂ ਇਹ ਗੱਲ। ਦੂਜੀ ਗੱਲ, ਜਿਹੜੇ ਹੁਣ ਖੁਸ਼ਕ ਹਵਾਵਾਂ ਚੱਲ ਰਹੀਆਂ, ਦੱਖਣ ਪੱਛਮੀ ਜਿਹੜੀਆਂ ਵਾਪਸ ਹੋ ਰਹੀਆਂ, ਇਹਦੇ ਨਾਲ ਪੱਕ ਤਾਂ ਸੋਹਣਾ ਬਣੇਗਾ ਹੀ ਬਣੇਗਾ, ਤੇ ਹੋਰ ਇਹਦੇ ਬਹੁਤ ਫਾਇਦੇ ਆ। ਇਹ ਖੁਸ਼ਕ ਹਵਾਵਾਂ ਹੋਣ ਕਰਕੇ ਜਿਹੜੀ ਨਮੀ ਆ, ਜਿਹੜੀ ਹਵਾ 'ਚ ਨਮੀ ਆ, ਉਹਨੂੰ ਜਿਹੜੀਆਂ ਇਹ ਖਤਮ ਕਰ ਰਹੀਆਂ, ਬਈ ਜਿਹੜੀ ਹਵਾ ਦੀ ਨਮੀ ਜਿਹੜੀ ਖਤਮ ਹੋ ਰਹੀ ਆ, ਉਹਦੇ ਕਰਕੇ ਜਿਹੜੀਆਂ ਨਮੀ ਨਾਲ ਜਿਹੜੀਆਂ ਜਿਵੇਂ ਤੇਲਾ ਹੋ ਗਿਆ, ਸੁੰਡੀ ਹੋ ਗਈ, ਠੀਕ ਆ, ਉਹ 'ਤੇ ਜਿਹੜਾ ਪੰਜਾਹ ਪਰਸੈਂਟ ਇਹਨਾਂ ਨੇ ਜਿਹੜੀ ਉਹ ਰੋਕ ਲਾ ਦੇਣੀ ਆ, ਕਿਉਂਕਿ ਜਿਹੜੀ ਤੇਲੇ ਨੂੰ ਚਾਹੀਦੀ ਆ, ਕੀ ਚਾਹੀਦੀ ਆ? ਨਮੀ ਚਾਹੀਦੀ ਆ ਤੇ ਸਿੱਲਾ ਜਿਹਾ ਮੌਸਮ ਚਾਹੀਦਾ ਜਿਵੇਂ ਕਹਿ ਦਈਏ, ਤੇ ਸੁੰਡੀ ਨੂੰ ਵੀ ਉਹੀ ਚੀਜ਼, ਠੀਕ ਆ, ਉਹ 'ਤੇ ਰੋਕ ਲਾ ਦੇਣੀ ਆ। ਦੂਜਾ ਜਿਹੜਾ ਕਿਸਾਨ ਭਰਾਵੋ, ਹੁਣ ਜਿਹੜੀ ਇਹ ਦਿਨ ਲੱਗਦੇ ਪਏ ਆ, ਤੁਸੀਂ ਜਿਹੜੀ ਇਹ ਸਪਰੇਆਂ ਜਿਹੜੀਆਂ ਆਪਦੀਆਂ ਕਰਨੀਆਂ ਉਹ ਕਰ ਦਿਓ, ਠੀਕ ਆ। ਜੇ ਤਾਂ ਤੁਹਾਡੇ ਝੋਨੇ ਪੱਕ ਕੇ ਮਤਲਬ ਕਿ ਜਿਵੇਂ ਪੱਕਣ ਵਾਲੀ ਸਿਚੁਏਸ਼ਨ 'ਚ ਆ ਗਏ ਆ, ਠੀਕ ਆ, ਮਤਲਬ ਨਿੱਸਰ ਕੇ ਤੇ ਰੰਗ ਬਦਲਣਾ ਸ਼ੁਰੂ ਹੋ ਗਏ ਆ, ਉਹ 'ਤੇ ਤੁਹਾਨੂੰ ਫੰਗੀਸਾਈਡ ਕਰਨ ਦੀ ਲੋੜ ਨਹੀਂ। ਜੇ ਨਹੀਂ ਫੰਗੀ ਫੰਗਸ ਕੋਈ ਵੀ, ਕੋਈ ਹਲਦੀ ਰੋਗ ਨਹੀਂ, ਕੋਈ ਕੁਛ ਨਹੀਂ, ਠੀਕ ਆ, ਕੋਈ ਤੁਹਾਡੇ ਝੁਲਸ ਰੋਗ ਨਹੀਂ ਪਿਆ ਜਿਵੇਂ ਕਹਿ ਦਈਏ ਆਪਾਂ, ਹੈਂ, ਤੇ ਕੋਈ ਲੀਫ ਬਲਾਸਟ ਨਹੀਂ, ਕੋਈ ਜਿਵੇਂ ਕਹਿ ਦਈਏ ਫੰਗਸ ਫੰਗੀਸਾਈਡ ਉੱਤੇ ਕਰਨ ਦੀ ਲੋੜ ਨਹੀਂ, ਕਿਉਂਕਿ ਜਿਹੜਾ ਝੋਨੇ ਉਹ 'ਤੇ ਕੋਈ ਫਾਇਦਾ ਨਹੀਂ ਗਾ, ਕਿਉਂਕਿ ਉਹ ਜਿਹੜਾ ਹੁਣ ਖਤਰੇ ਵਾਲੀ ਸਿਚੁਏਸ਼ਨ 'ਚ ਜਿਹੜਾ ਲੰਘ ਚੁੱਕਿਆ ਝੋਨਾ, ਤੇ ਉਹ ਆਪਣਾ ਰੰਗ ਜਿਹੜਾ ਬਦਲਣਾ ਸਟਾਰਟ ਹੋ ਗਿਆ, ਠੀਕ ਆ। ਉਹ 'ਤੇ ਜੇ ਤੁਸੀਂ ਕਰਨੀ ਆ, ਜੇ ਤੇਲਾ ਹੈ ਤਾਂ ਤੁਸੀਂ ਤੇਲੇ ਵਾਲੀ ਸਪਰੇਅ ਕਰ ਸਕਦੇ ਹੋ, ਜਾਂ ਜਿਹੜੀ ਸੁੰਡੀ ਉਸ 'ਤੇ ਅਟੈਕ ਹੋ ਸਕਦਾ, ਜਿਹੜੀ ਮੁੰਜਰਾਂ ਦੇ ਕੱਟਣ ਵਾਲੀ ਸੁੰਡੀ ਦਾ, ਤੇਲੇ ਤੇ ਸੁੰਡੀ ਵਾਲੀ ਜਿਹੜੀ ਹਲਕੀ ਸਪਰੇਅ ਤੁਸੀਂ ਮਾਰ ਸਕਦੇ ਹੋ। ਤੇ ਦੂਜਾ ਜਿਹੜੇ ਦੂਜੇ ਪਾਸੇ ਕਰਕੇ ਪਛੇਤੇ ਝੋਨੇ, ਠੀਕ ਆ, ਪਛੇਤੇ ਝੋਨੇ ਇਸ ਟਾਈਮ ਜਿਹੜੇ ਗੋਹ ਭਰਨੇ ਸਟਾਰਟ ਹੋ ਗਏ ਆ ਤੇ ਥੋੜ੍ਹੇ ਥੋੜ੍ਹੇ ਨਿਸਰਨੇ ਜਿਹੜੇ ਸਟਾਰਟ ਹੋ ਗਏ, ਜੇ ਆਪਾਂ ਗੱਲ ਕਰੀਏ ਛੱਬੀ ਤੇ ਬਾਸਪਤੀ ਦੀ। ਤੇ ਇਹ ਕਿਸਾਨ ਭਰਾਵੋ, ਇਹ ਸਹੀ ਸਮਾਂ ਹੈਗਾ, ਦਿਨ ਵੀ ਲੱਗਦੇ, ਤੁਸੀਂ ਇਹ 'ਤੇ ਚੰਗਾ ਫੰਗੀਸਾਈਡ, ਚੰਗੀ ਜਿਹੜੀ ਗੋਹ ਵਾਲੀ ਜਿਹੜੀ ਸੁੰਡੀ ਵਾਲੀ ਸਪਰੇਅ, ਪੱਤਾ ਪੱਤਾ ਲਪੇਟ, ਕੋਈ ਪੱਤਾ ਲਪੇਟ ਝੋਨੇ 'ਤੇ ਨੁਕਸਾਨ, ਪੱਤਾ ਲਪੇਟ ਦਾ ਕੋਈ ਇੱਕ ਪਰਸੈਂਟ ਵੀ ਨੁਕਸਾਨ ਨਹੀਂ ਹੁੰਦਾ। ਤੁਸੀਂ ਕੀ ਕਰਨਾ, ਗੋਹ ਵਾਲੀ ਸੁੰਡੀ ਵਾਲੀ ਤੇ ਫੰਗੀਸਾਈਡ ਜਿਹੜਾ ਚੰਗਾ ਫੰਗੀਸਾਈਡ ਪਾਓ, ਠੀਕ ਆ। ਤੇ ਜਿਹੜੀ ਤੇਲੇ ਵਾਲੀ ਤੁਸੀਂ ਜੇ ਤੇਲਾ ਹੈ ਤਾਂ ਤੁਸੀਂ ਪਾਓ, ਜੇ ਨਹੀਂ ਹੈਗਾ ਤਾਂ ਤੁਸੀਂ ਹਲਕੀ ਜਿਹੀ ਚੈਸ ਵਗੈਰਾ ਜਿਹੜੀ ਉਹ ਪਾ ਕੇ ਤੁਸੀਂ ਜਿਹੜੀ ਸਪਰੇਅ ਕਰ ਸਕਦੇ ਹੋ।
ਠੀਕ, ਇਹ ਸਹੀ ਸਮਾਂ ਹੈਗਾ ਇਹ 'ਤੇ ਫੰਗੀਸਾਈਡ ਕਰਨ ਦਾ, ਕਿਉਂਕਿ ਇਹ ਤੋਂ ਬਾਅਦ ਜਿਹੜੀ ਇਹ ਨਿਸਰਨੀ ਸਟਾਰਟ ਹੋਊਗੀ ਹਨਾ। ਜੇ ਕੋਈ ਉਸ ਇਹਦੇ ਨਿਸਰਨ ਵਾਲੇ ਟਾਈਮ ਤੇ ਜੇ ਕੋਈ ਇਹ 'ਤੇ ਫੰਗਸ ਆਉਂਦੀ ਹੈ ਤਾਂ ਤੁਹਾਡਾ ਉਹ ਜਿਹੜੀ ਕੁਆਲਿਟੀ ਤੇ ਜਿਹੜਾ ਅਸਰ ਪਾਊਗੀ। ਸੋ ਇਹ ਜਿਹੜਾ ਸਹੀ ਸਮਾਂ ਹੈਗਾ ਬਾਸਪਤੀ ਤੇ ਤਾਂ ਖਾਸ ਕਰਕੇ ਜਿਹੜੀ ਤੁਸੀਂ ਚੰਗਾ ਜਿਹੜਾ ਫੰਗੀਸਾਈਡ ਵਰਤੋ, ਤੇ ਕਿਉਂਕਿ ਇਹਦੀ ਇਹਨੇ ਇਹਦਾ ਰੇਟ ਲੱਗਣਾ ਕੁਆਲਿਟੀ ਦੇ ਸਿਰ ਤੇ ਤੁਹਾਡੀ ਬਾਸਪਤੀ ਦਾ, ਠੀਕ ਆ। ਜੇ ਦਾਣੇ ਥੋੜੇ ਜਿਹੇ ਦਾਗੀ ਹੋ ਗਏ ਜਾਂ ਰੰਗ ਸੋਹਣਾ ਨਹੀਂ ਬਣਿਆ, ਠੀਕ ਆ, ਤਾਂ ਤੁਹਾਡਾ ਜਿਹੜਾ ਦੋ ਢਾਈ ਸੌ ਜਾਂ ਤਿੰਨ ਸੌ ਤੱਕ ਦਾ ਜਿਹੜਾ ਵੱਟਾ ਲੱਗ ਜਾਣਾ। ਤੇ ਤੇ ਉਧਰ ਜਿਹੜੇ ਆਪਾਂ ਗੱਲ ਕਰੀਏ ਚੰਗੇ ਫੰਗੀਸਾਈਡ ਦਾ ਸੌ ਤੋਂ ਦੋ ਸੌ ਦਾ ਕਿੱਲੇ ਮਗਰ ਫਰਕ ਪੈਣਾ, ਤੇ ਇੱਧਰ ਕਈ ਹਜ਼ਾਰਾਂ ਦਾ ਇੱਕ ਫਰਕ ਪੈ ਜਾਣਾ ਜੇ ਆਪਣਾ ਰੇਟ ਘੱਟ ਲੱਗਿਆ ਤਾਂ। ਸੋ ਇਸ ਚੀਜ਼ ਦਾ ਧਿਆਨ ਦੇਣ ਦੀ ਲੋੜ ਆ। ਜੇ ਇੱਕ ਤੁਹਾਨੂੰ ਹੋਰ ਬੜੀ ਜਿਹੜੀ ਮੈਂ ਜ਼ਰੂਰੀ ਜਿਹਦੇ ਕਰਕੇ ਵੀਡੀਓ ਬਣਾਈ ਆ, ਕਈ ਕਿਸਾਨ ਕੀ ਭਰਾ ਕੀ ਕਰ ਰਹੇ ਆ, ਫਾਹਾ ਵੱਢ ਰਹੇ ਆ ਇਸ ਟਾਈਮ, ਧੁੱਪਾਂ ਲੱਗਦੀਆਂ ਸਪਰੇਆਂ ਕਰ ਦਈਏ ਛੇਤੀ ਤੋਂ ਛੇਤੀ। ਹੁਣ ਕੋਈ ਵਰਖਾ ਨਹੀਂ ਆਉਣੀ, ਦਿਨ ਐਂ ਲੱਗਣੇ ਆ, ਸੋਹਣੇ ਲੱਗਣੇ ਆ, ਕਿਉਂਕਿ ਜਿਹੜੀਆਂ ਦੱਖਣ ਪੱਛਮੀ ਹਵਾਵਾਂ ਜਿਹੜੀਆਂ ਉਹ ਵਾਪਸ ਹੋ ਗਈਆਂ। ਹੁਣ ਵਰਖਾ ਦੇ ਜਿਹੜੇ ਚਾਂਸ ਬਹੁਤ ਨਾ ਦੇ ਬਰਾਬਰ ਆ, ਤੇ ਤੁਸੀਂ ਵੇਟ ਕਰੋ। ਜੇ ਤੁਹਾਡੇ ਬਿਮਾਰੀ ਨਹੀਂ ਹੈਗੀ, ਕੁਛ ਨਹੀਂ ਹੁੰਦਾ, ਦੋ ਦਿਨ ਲੇਟ ਹੋ ਜੂ, ਤਿੰਨ ਦਿਨ ਲੇਟ ਹੋ ਜੂ, ਸਪਰੇਅ ਜਿਹੜੀ ਆਪਦੀ ਸੇ ਟਿਕਾ ਕੇ ਕਰਿਓ, ਚੰਗੇ ਢੰਗ ਨਾਲ ਕਰਿਓ, ਠੀਕ ਆ। ਕਈ ਕਿਸਾਨ ਭਰਾ ਕੀ ਕਰਦੇ, ਸ਼ਾਮ ਨੂੰ ਸਾਢੇ ਛੇ ਤੋਂ ਬਾਅਦ ਸਪਰੇਆਂ ਕਰੀ ਜਾਂਦੇ ਆ, ਸੱਤ ਵਜੇ ਕਰੀ ਜਾਂਦੇ ਆ, ਉਹਦਾ ਕੋਈ ਫਾਇਦਾ ਨਹੀਂ, ਉਹ ਤੁਹਾਡਾ ਵੇਸਟ ਆ ਇੱਕ ਹਿਸਾਬ ਦਾ, ਵਾਹਨ 'ਚ ਲਿਆ ਕੇ ਡੋਲ ਦਿਓ। ਤੁਸੀਂ ਇੱਕ ਹਿਸਾਬ ਦਾ ਇਹ ਕਰ ਰਹੇ ਹੋ ਵੀ ਹਾਂ ਇਹ ਸਪਰੇਅ ਕਰਕੇ ਫਾਹਾ ਵੱਢਣਾ ਬਸ, ਠੀਕ ਹੈ। ਇੱਕ ਦਿਨ ਨਾ ਕੋਈ ਲੇਟ ਨਹੀਂ ਹੋਣ ਲੱਗੀ ਹੁਣ, ਤੇ ਸੋ ਇਸ ਚੀਜ਼ ਦਾ ਧਿਆਨ ਰੱਖੋ ਤੁਸੀਂ ਆਪਦਾ ਸਾਢੇ ਛੇ ਤੋਂ ਪਹਿਲਾਂ ਪਹਿਲਾਂ ਜਿਹੜੀ ਸਪਰੇਅ ਕਰ ਦਿਓ, ਠੀਕ ਆ। ਉਸ ਤੋਂ ਬਾਅਦ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜਿਹੜੇ ਹੁਣ ਜਿਹੜੀ ਤਰੇਲ ਬਹੁਤ ਜ਼ਿਆਦਾ ਪੈਂਦੀ ਆ ਤੇ ਉਹ ਤੁਹਾਡੀ ਜਿਹੜਾ ਸਪਰੇਅ ਦਾ ਅਸਰ ਆ ਪੰਜਾਹ ਪਰਸੈਂਟ ਜਿਹੜਾ ਉਹ ਘੱਟ ਕਰ ਦਿੰਦੀ ਆ। ਸੋ ਆਪਾਂ ਕਿਉਂ ਇਸ ਚੀਜ਼ ਤੇ ਹਨਾ ਬਈ, ਕਿਉਂਕਿ ਬਿਮਾਰੀਆਂ ਹੈ ਨਹੀਂ ਗਾ, ਤੇ ਉਹਦੇ ਕਰਕੇ ਜੇ ਚਾਰ ਪੰਜ ਦੋ ਇੱਕ ਵੱਧ ਤੋਂ ਫਰਕ ਕਿੰਨੇ ਦਾ ਪੈਂਦਾ, ਇੱਕ ਦੋ ਦਿਨ ਦਾ, ਠੀਕ ਆ। ਸੋ ਇਸ ਚੀਜ਼ ਦੀ ਐਵੇਂ ਕਾਹਲੀ ਨਾ ਕਰਿਆ ਕਰੋ, ਤੇ ਆਪਾਂ ਮਿਹਨਤ ਕੀਤੀ ਹੁੰਦੀ ਆ ਤੇ ਆਪਾਂ ਇੱਕ ਥੋੜ੍ਹੀ ਜਿਹੀ ਕਾਹਲੀ ਪਿੱਛੇ ਆਪਾਂ ਐਵੇਂ ਨੁਕਸਾਨ ਨਾ ਕਰਾ ਲਈਏ। ਸੋ ਇਹਨਾਂ ਚੀਜ਼ਾਂ ਦਾ ਧਿਆਨ ਦਿਆ ਕਰੋ। ਧੰਨਵਾਦ ਕਿਸਾਨ ਭਰਾਵੋ।